ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਟਿਆਲਾ ਦੇ PVR ਵਿੱਚ ਆਏ ਹੋਏ ਹਾਂ, ਜਿੱਥੇ Raavi De Kande film ਲੱਗੀ ਹੋਈ ਹੈ। ਆਓ ਅਸੀਂ ਲੋਕਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਫਿਲਮ ਕਿਵੇਂ ਦੀ ਲੱਗੀ ਹੈ। ਸਤਿ ਸ਼੍ਰੀ ਅਕਾਲ ਸਰ, ਤੁਸੀਂ Raavi De Kande ਫਿਲਮ ਦੇਖ ਕੇ ਆਏ ਹੋ, ਕਿੱਦਾਂ ਦਾ ਲੱਗਾ ਤੁਹਾਨੂੰ?
ਹਾਂਜੀ, ਬਹੁਤ ਅੱਛਾ ਲੱਗਾ ਜੀ। ਸੋਸ਼ਲ ਮੂਵੀ ਹੈ, ਮਤਲਬ ਇੱਕ ਫੈਮਿਲੀ ਨਾਲ ਬੈਠ ਕੇ ਇੱਕ ਜਿਹੜੀ ਆਮ ਸਾਡੀ ਪ੍ਰੋਬਲਮ ਹੈਗੀ ਬੱਚਿਆਂ ਦੀ, ਉਹ ਪ੍ਰੋਬਲਮ ਇਹਦੇ ਵਿੱਚ ਦੱਸੀ ਹੈ ਕਿ ਕਿਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ, ਕਿਸ ਤਰ੍ਹਾਂ ਉਹਨੂੰ ਸੋਲਵ ਕੀਤਾ।
ਫਿਲਮ?
ਬਹੁਤ ਅੱਛੀ ਫਿਲਮ ਹੈ। ਮਤਲਬ ਮੈਂ ਇਹਨੂੰ ਆਊਟ ਆਫ 10 8 ਨੰਬਰ ਦਊਂਗਾ।
ਸਰ, ਤੁਹਾਡਾ ਕੀ ਕਹਿਣਾ ਹੈ, ਫਿਲਮ ਦਾ ਕਿਹੜਾ ਸੀਨ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਚੰਗਾ ਲੱਗਾ?
ਉਹਦੇ ਵਿੱਚ ਜਿਹਦੇ ਵਿੱਚ ਉਹਦੀਆਂ ਬੱਚਿਆਂ ਦਾ ਇੱਕ ਵਾਰੀ ਸਾਰਾ ਮੈਰਿਜ ਦਾ ਸੈਟਅਪ ਹੋ ਰੱਖਿਆ ਸੀਗਾ, ਉਹ ਸੈਟਅਪ ਜਿਹੜਾ ਇਹਦਾ ਸਾਰੇ ਦਾ ਸਾਰਾ ਢਹਿ ਗਿਆ ਕਹਿ ਲਓ, ਮਤਲਬ ਉਹ ਸਾਰਾ ਡਿਸਟਰਾਏ ਹੋ ਗਿਆ। ਫਿਰ ਨਵੇਂ ਸਿਰੇ ਉਹਨੇ ਕਿਸ ਤਰ੍ਹਾਂ ਇਹਨੂੰ ਸਾਰਾ ਕੀਤਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ।
ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਘਰੇਲੂ ਫਿਲਮ ਹੈ, ਦੇਖਣ ਵਾਸਤੇ ਜ਼ਰੂਰ ਆਉਣ, ਵਧੀਆ ਲੱਗੀ।
ਤੁਹਾਨੂੰ ਲੱਗਦਾ ਹੈ ਕਿ ਫਿਲਮ ਸੱਭਿਆਚਾਰ ਨਾਲ ਰਿਲੇਟਡ ਹੈ?
ਹਾਂਜੀ ਹਾਂ, ਬਹੁਤ ਵਧੀਆ, ਪੁਰਾਣੇ ਸੱਭਿਆਚਾਰ ਨਾਲ ਰਿਲੇਟਡ।
ਠੀਕ ਹੈ ਸਰ, ਕਿਹੜਾ ਸੀਨ ਜਿਹੜਾ ਤੁਹਾਨੂੰ ਵਧੀਆ ਲੱਗਾ ਤੇ
ਸਾਰੀ ਫਿਲਮ ਸਾਰੀ ਜਿੰਨੀ ਵੀ ਹੈਗੀ ਸਭ ਤੋਂ ਵਧੀਆ ਫਿਲਮ ਸੀ। ਹਾਂਜੀ।
ਕੀ ਰੇਟਿੰਗ ਕਰਨਾ ਚਾਹੋਗੇ ਤੁਸੀਂ ਫਿਲਮ ਨੂੰ?
ਵਧੀਆ, ਬਸ ਜਿੰਨੀ ਕਹਿ ਦੋ ਉਨੀ ਵਧੀਆ। ਹਾਂਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ Raavi De Kande ਫਿਲਮ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਦੀ ਲੱਗੀ ਫਿਲਮ?
ਫਿਲਮ ਬਹੁਤ ਵਧੀਆ। ਇਹ ਸਾਡੇ ਸੱਭਿਆਚਾਰ ਨੂੰ, ਸਾਡੇ ਜਿਹੜੇ ਮੱਧ ਸ਼੍ਰੇਣੀ ਦੇ ਇਨਸਾਨ ਨੇ, ਉਹਨਾਂ ਨੂੰ ਕੀ ਡਿਫੀਕਲਟੀਜ਼ ਆਉਂਦੀਆਂ ਨੇ, ਕੀ ਮੁਸ਼ਕਲਾਂ ਆਉਂਦੀਆਂ ਨੇ, ਜਿਨ੍ਹਾਂ ਦੇ ਘਰ ਕੋਈ ਲੜਕਾ ਨਹੀਂ ਆ, ਸਿਰਫ ਲੜਕੀਆਂ ਨੇ, ਉਸ ਬਾਪ ਦੀ ਸਥਿਤੀ ਨੂੰ ਦਰਸਾਇਆ ਗਿਆ ਵੀ ਕਿੰਨੀਆਂ ਮੁਸ਼ਕਲਾਂ ਚੋਂ, ਕਿੰਨੀਆਂ ਔਕੜਾਂ ਚੋਂ ਨਿਕਲ ਕੇ ਉਹ ਬੱਚਿਆਂ ਨਾਲ ਸ਼ਾਦੀ ਕਰਦਾ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ ਕਿ ਤੁਸੀਂ, ਮੈਨੂੰ ਲੱਗ ਰਿਹਾ ਤੁਸੀਂ ਵੀ ਅੱਖਾਂ ਭਰ ਰਹੇ ਹੋ, ਕੀ ਤੁਹਾਡਾ ਕਹਿਣਾ ਇਸ ਬਾਰੇ? ਤੁਹਾਡੇ ਨਾਲ ਵੀ ਇੱਦਾਂ ਦਾ ਕੁਝ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ?
ਨਹੀਂ, ਪਰ ਜ਼ਿੰਦਗੀ ਦੇ ਵਿੱਚ ਆਪਾਂ ਇਨਸਾਨ ਇਹੋ ਜਿਹੇ ਬਹੁਤ ਸਾਨੂੰ ਸੁਸਾਇਟੀ 'ਚ ਬੰਦੇ ਮਿਲਦੇ ਨੇ ਜਿਨ੍ਹਾਂ ਦੇ ਨਾਲ ਇਹ ਕੁਛ ਵਾਪਰਦਾ। ਮਤਲਬ ਪੰਕਜ ਕਪੂਰ ਹੋਰਾਂ ਨੇ ਸਾਡੇ ਪੰਜਾਬੀ ਇੰਡਸਟਰੀ ਨੂੰ ਰੰਗ ਲਗਾ ਦਿੱਤਾ। ਇਹੋ ਜਿਹੀ ਐਕਟਿੰਗ ਮੈਂ ਅੱਜ ਤੱਕ ਪੰਜਾਬੀ ਫਿਲਮਾਂ ਵਿੱਚ ਦੇਖਦੀ ਹਾਂ, ਪਰ ਇਹੋ ਜਿਹੀ ਐਕਟਿੰਗ ਇੰਨੀ ਅੱਛੀ ਤਰੀਕੇ ਨਾਲ ਦਰਸਾਈ ਗਈ ਹੈ। ਜਿਹੜਾ ਸਭ ਤੋਂ ਵਧੀਆ ਮੈਨੂੰ ਸੀਨ ਇਸ ਦਾ ਲੱਗਿਆ, ਜਿੱਥੇ ਉਹਨਾਂ ਨੇ ਜੁੱਤੀ ਚੁੱਕ ਕੇ ਆਪਣੇ ਸਿਰ 'ਤੇ ਰੱਖੀ ਆ, ਉਹ ਬਹੁਤ ਦਿਲ ਨੂੰ ਬਸ ਸੱਟ ਲੱਗੀ ਆ ਬਹੁਤ ਜ਼ਿਆਦਾ।
ਮੈਮ, ਤੁਸੀਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਜਿਹੜੇ ਲੋਕ ਬੱਚੇ ਜਿਹੜੇ 18-20 ਸਾਲ ਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਜ਼ਰੂਰ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਜ਼ਿੰਦਗੀ 'ਚ ਕੀ ਡਿਫੀਕਲਟੀਜ਼ ਨੇ ਪੇਰੈਂਟਸ ਨੂੰ, ਉਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਜਾਂ ਕੋਈ ਇਹੋ ਜਿਹਾ ਜ਼ਿੰਦਗੀ 'ਚ ਕਦਮ ਨਾ ਚੁੱਕੀਏ ਜਿਹਦੇ ਨਾਲ ਮਾਂ ਬਾਪ ਦੀ ਬੇਇੱਜ਼ਤੀ ਹੋਵੇ ਜਾਂ ਉਹਨਾਂ ਨੂੰ ਅੱਗੇ ਕੋਈ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਅਤੇ ਜਿਹੜੇ ਉਹਨਾਂ ਦੇ ਵਿੱਚ ਆਪਾਂ ਨੂੰ ਹੋਰ ਪੇਰੈਂਟਸ ਦੇ ਮਾਂ ਜਾਂ ਭੈਣਾਂ ਦਾ ਪਿਆਰ ਦਿਖਾਇਆ ਗਿਆ, ਉਹ ਬਹੁਤ ਹੀ ਅੱਤ ਦਰਜੇ ਦਾ ਹੈ, ਜਿਹੜਾ ਕਿ ਸਾਡੀ ਜੁਆਇੰਟ ਫੈਮਿਲੀ ਨੂੰ ਦਰਸਾਉਂਦਾ। ਅਗਰ ਇਵੇਂ ਦੇ ਹੀ ਫੈਮਲੀਜ਼ ਵਿੱਚ ਪਿਆਰ ਰਹੇ, ਨਿਊਕਲੀਅਰ ਫੈਮਲੀਜ਼ ਨਾ ਹੋਣ, ਤਾਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵਧੀਆ ਰਹੇਗਾ।
ਠੀਕ ਹੈ। ਸਰ, ਤੁਹਾਡਾ ਕੀ ਕਹਿਣਾ ਇਸ ਫਿਲਮ ਬਾਰੇ?
ਫਿਲਮ ਬਹੁਤ ਸੋਹਣੀ ਹੈ ਜੀ। ਖਾਸ ਕਰਕੇ ਐਕਚੁਅਲੀ ਇਹ ਫਿਲਮ ਅੱਜ ਦੇ ਜ਼ਮਾਨੇ ਦੀ ਨਹੀਂ ਹੈ, ਪੁਰਾਣੇ ਸਮੇਂ ਦੀ ਹੈਗੀ, ਬਟ ਜੋ ਥੀਮ ਹੈ ਅੱਜ ਵੀ ਰੈਲੇਵੈਂਟ ਹੈ।
ਹਾਂਜੀ। ਜੀ। ਹਾਂਜੀ। ਜੀ ਜੀ।
ਕੁੜੀਆਂ ਦਾ, ਇਕੱਲੇ ਪਿਓ ਦਾ, ਚਾਰ ਪੰਜ ਕੁੜੀਆਂ ਦਾ ਵਿਆਹ ਕਰਨਾ, ਅਤੇ ਅੱਜ ਵੀ ਉਹ ਰੈਲੇਵੈਂਟ ਹੈ।
ਹਾਂਜੀ। ਜੀ।
ਇਹ ਸਬਜੈਕਟ ਜਿਹੜਾ ਹੈ ਅੱਜ ਵੀ ਉਨਾ ਹੀ ਜਾਗਰੂਕ ਹੈ ਜਿੰਨਾ ਪਹਿਲਾਂ ਸੀ, ਉਹ ਅੱਜ ਵੀ ਹੈ। ਐਕਟਿੰਗ ਤਾਂ ਸਭ ਦੀ ਵਧੀਆ, ਪੰਕਜ ਕਪੂਰ ਦਾ ਉਹਨਾਂ ਵਾਸਤੇ ਤਾਂ ਕਹਿਣਾ ਹੀ ਕੀ ਹੈ, ਸਾਰਿਆਂ ਦੀ ਵਧੀਆ ਐਕਟਿੰਗ ਹੈ ਅਤੇ ਡਾਇਰੈਕਸ਼ਨ ਵੀ ਬਹੁਤ ਸੋਹਣੀ ਹੈ ਅਤੇ ਬਹੁਤ ਵਧੀਆ ਫਿਲਮ ਬਣੀ ਹੈ ਅਤੇ ਸਾਰਾ ਫੈਮਿਲੀ, ਸਾਰਾ ਪਰਿਵਾਰ ਬੈਠ ਕੇ ਦੇਖ ਸਕਦਾ ਅਤੇ ਕੋਈ ਵਲਗੈਰਿਟੀ ਨਹੀਂ ਹੈ, ਕੋਈ ਉਹ ਗਾਲਾਂ ਗਾਲੀ ਗਲੋਚ ਜਿਹੜੀਆਂ ਆਮ ਪੰਜਾਬੀ ਹਾਸਾ ਮਖੌਲ ਉਹ ਨਹੀਂ, ਸੀਰੀਅਸ ਟਾਈਪ ਦੀ ਹੈ।
ਜੀ। ਹਾਂਜੀ। ਹਾਂਜੀ। ਜੀ ਸਰ। ਹਾਂਜੀ। ਹਾਂਜੀ ਹਾਂਜੀ।
ਉਹ ਬਹੁਤ ਵਧੀਆ ਪਿਕਚਰ ਹੈ।
ਠੀਕ ਹੈ।
Thank you.
ਸਰ, ਤੁਸੀਂ ਇਹ ਇੱਕ ਦੱਸੋ ਕਿ ਫਿਲਮ ਦੇ ਵਿੱਚ ਤੁਸੀਂ ਗਾਣੇ ਵੀ ਆਏ ਹੋਵੋਗੇ, ਤੁਹਾਨੂੰ ਕੋਈ ਗਾਣਾ ਇੱਦਾਂ ਦਾ ਜਿਹੜਾ ਬਹੁਤ ਵਧੀਆ ਲੱਗਾ ਜਾਂ ਗਾਣੇ ਵਧੀਆ ਬਣਾਏ ਗਏ ਵਿੱਚ?
ਗਾਣੇ ਸਾਰੇ ਹੀ ਵਧੀਆ ਨੇ, ਕਲਚਰਡ ਗਾਣੇ ਨੇ, ਕੋਈ ਉਹ ਨਹੀਂ ਹੈ, ਬਹੁਤ ਵਧੀਆ ਗਾਣੇ ਨੇ,
ਅੱਛਾ ਜੀ। ਤੇ ਕੈਮਰਾ ਦਾ ਜਿਹੜਾ ਕੰਮ ਹੈ ਸਰ, ਉਹ ਬੜਾ ਮੇਨ ਇੱਕ ਕੰਮ ਹੁੰਦਾ ਹੈ ਫਿਲਮ ਦੇ ਵਿੱਚ ਕਿ ਕੈਮਰਾ ਕਿਸ ਪੋਜੀਸ਼ਨ ਤੋਂ ਸ਼ਾਟ ਲੈ ਰਿਹਾ। ਤੁਹਾਨੂੰ ਕੀ ਲੱਗਾ, ਕੈਮਰਾ ਦਾ ਕੰਮ ਵਧੀਆ ਹੋਇਆ ਪਿਆ ਸੀ?
ਸਾਰਾ ਵਧੀਆ ਹੈ। Picture overall outstanding.
Sir, ਤੁਸੀਂ ਕਿੰਨੀ ਰੇਟਿੰਗ ਦੇਣਾ ਚਾਹੋਗੇ ਇਸ ਫਿਲਮ ਨੂੰ?
Out of
Out of 10?
10, 10।
ਹਾਂਜੀ, 10। ਠੀਕ ਹੈ। ਤੇ ਆਂਟੀ, ਤੁਸੀਂ ਕਿੰਨੀ ਰੇਟਿੰਗ ਦੇਣਾ ਚਾਹੋਗੇ?
ਮੈਨੂੰ ਤਾਂ ਬਹੁਤ ਅੱਛੀ ਪਿਕਚਰ ਲੱਗੀ ਹੈ ਅਤੇ ਇਸ ਕਰਕੇ ਰੇਟਿੰਗ ਦਾ ਤਾਂ ਐਕਸੀਲੈਂਟ।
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 ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਫਿਲਮ ਦੇਖ ਕੇ ਆਏ ਹੋ Raavi De Kande,
ਹਾਂਜੀ, ਮੂਵੀ ਸੱਭਿਆਚਾਰਕ ਆਪਣੀ, ਵੈਸੇ ਸਾਨੂੰ ਦੇਖਣ 'ਚ ਵਧੀਆ ਲੱਗੀ ਮੂਵੀ। ਆਪਾਂ ਫੈਮਿਲੀ ਵਗੈਰਾ 'ਚ ਦੇਖ ਸਕਦੇ ਹਾਂ ਬੈਠ ਕੇ। ਹਾਂਜੀ,
ਤੇ ਤੁਸੀਂ ਕੀ ਕਹਿਣਾ ਚਾਹੋਗੇ, Raavi De Kande ਫਿਲਮ ਦੇਖ ਕੇ ਆਪਣੇ ਵਰਗੇ ਯੂਥ ਦੇ ਮੁੰਡਿਆਂ ਨੂੰ ਕੀ ਸੰਦੇਸ਼ ਦਵੋਗੇ?
ਸਭ ਨੂੰ ਦੇਖਣੀ ਚਾਹੀਦੀ ਹੈ ਜੀ, ਪਰਿਵਾਰ ਵਾਚਕ ਆਪਣੀ ਮੂਵੀ ਆ ਜੀ ਇਹ। ਬਹੁਤ ਵਧੀਆ ਮੂਵੀ ਆ, ਦੇਖਣ 'ਚ ਵੀ ਆਪਣੇ ਸੱਭਿਆਚਾਰ ਨੂੰ ਮੇਨਟੇਨ ਕਰਦੀ ਆ ਅਤੇ ਬਾਕੀ ਆਪਣੇ ਯੂਥ ਨੂੰ ਦੇਖਣੀ ਚਾਹੀਦੀ ਹੈ ਮੂਵੀ।
ਠੀਕ। ਗਾਣੇ ਵਧੀਆ ਲੱਗੇ ਤੁਹਾਨੂੰ ਫਿਲਮ ਦੇ?
ਹਾਂਜੀ, ਗਾਣੇ ਬਹੁਤ ਵਧੀਆ ਨੇ ਜੀ। ਜੋ ਵੀ ਆਪਣਾ ਪੰਜਾਬੀ ਸੱਭਿਆਚਾਰ ਆ, ਉਹਨੂੰ ਮੇਨਟੇਨ ਕੀਤਾ ਹੋਇਆ ਚੰਗੀ ਤਰ੍ਹਾਂ, ਪ੍ਰੋਪਰ ਦਿਖਾਇਆ ਹੋਇਆ।
ਹਾਂਜੀ ਹਾਂਜੀ।
ਹਾਂਜੀ, ਉਹ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ। ਤੇ ਤੁਸੀਂ ਕਿੰਨੀ ਰੇਟਿੰਗ ਦੇਣਾ ਚਾਹੋਗੇ ਫਿਲਮ ਨੂੰ?
ਰੇਟਿੰਗ ਜੀ
10 ਚੋਂ।
10 'ਚੋਂ ਦੇ ਦਾਂਗੇ, 10 ਵਿੱਚੋਂ ਦੇ ਦਾਂਗੇ ਜੀ, 9.5 ਦੇ ਦਾਂਗੇ।
10 ਵਿੱਚੋਂ? ਸਾਢੇ। ਠੀਕ ਹੈ ਜੀ।
ਹਾਂਜੀ,
ਤੇ ਅੱਧਾ ਨੰਬਰ ਕਿਉਂ ਕੱਟ ਲਿਆ?
ਅੱਧਾ ਨੰਬਰ ਜੀ ਫਿਰ ਥੋੜ੍ਹਾ ਜਿਹਾ ਸੱਭਿਆਚਾਰ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਮੇਨਟੇਨ ਕਰਦੇ ਥੋੜ੍ਹਾ ਜਿਹਾ, ਫਿਰ ਹੋ ਜਾਂਦਾ ਜੀ। ਵੈਸੇ ਤਾਂ ਬਹੁਤ ਵਧੀਆ ਮੂਵੀ ਸੀ।
ਠੀਕ ਹੈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੀ, ਮੈਂ ਤਾਂ ਕੁਛ ਨਹੀਂ ਕਹਿਣਾ ਜੀ, ਵਧੀਆ ਮੂਵੀ, ਸਾਰੇ ਆਪਣੇ ਆਪਣੇ ਪਰਿਵਾਰ ਨਾਲ ਆ ਕੇ ਦੇਖੋ ਜੀ।
ਤੁਸੀਂ ਕੀ ਕਹਿਣਾ ਚਾਹੋਗੇ, Raavi De Kande ਫਿਲਮ ਦੇਖ ਕੇ ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ ਮੂਵੀ ਆ, ਸਭ ਨੂੰ ਆ ਕੇ ਦੇਖਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ Raavi De Kande ਫਿਲਮ ਹੈ ਉਹ ਬਣੀ ਹੈ ਤੇ ਉਹਦੇ ਵਾਂਗੂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ?
ਹਾਂਜੀ ਹਾਂ, ਜ਼ਰੂਰ ਹੋਰ ਬਣਨੀਆਂ ਚਾਹੀਦੀਆਂ ਨੇ। ਆਉਣ ਵਾਲੇ ਯੂਥ ਨੂੰ ਨਵਾਂ ਆਪਣਾ ਸਿੱਖਣ ਨੂੰ ਮਿਲੂਗਾ ਕੁਛ, ਤਾਂ ਹੋਰ ਵਧੀਆ ਬਣਨੀਆਂ ਚਾਹੀਦੀਆਂ ਨੇ ਐਵੇਂ ਦੀਆਂ।
ਠੀਕ ਹੈ, thank you sir. ਅਸੀਂ ਹੁਣੀ Raavi De Kande ਫਿਲਮ ਦਾ ਰਿਵਿਊ ਲੈ ਕੇ ਆਏ ਹਾਂ। ਸਭ ਦਾ ਇਹੀ ਕਹਿਣਾ ਸੀਗਾ ਕਿ ਫਿਲਮ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਸਭ ਦੀ ਰੇਟਿੰਗ 10 ਵਿੱਚੋਂ 9 ਤੋਂ ਥੱਲੇ ਕਿਸੇ ਦੀ ਨਹੀਂ ਸੀਗੀ। ਤੇ ਇਹ ਫਿਲਮ ਦੇ ਵਿੱਚ ਸੱਭਿਆਚਾਰ ਨੂੰ ਇਹ ਫਿਲਮ ਬਹੁਤ ਵਧੀਆ ਤਰੀਕੇ ਨਾਲ ਦਰਸਾ ਰਹੀ ਹੈ ਤੇ ਸਭ ਦਾ ਇਹੀ ਕਹਿਣਾ ਸੀਗਾ ਕਿ ਇਹ ਫਿਲਮ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਗਿਆ ਹੈ ਕਿ ਕਿਵੇਂ ਜਿਹੜੇ ਪਿਓ ਕੋਲ ਸਿਰਫ ਕੁੜੀਆਂ ਹੀ ਹੈ, ਉਹ ਕਿਸ ਤਰੀਕੇ ਨਾਲ ਆਪਣੀ ਕੁੜੀਆਂ ਨੂੰ ਪਾਲਦਾ ਹੈ ਤੇ ਕਿਸ ਕਿਸ ਮੁਸ਼ਕਿਲਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ। ਤੇ ਅੱਜ ਕੱਲ੍ਹ ਦੇ ਯੂਥ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਹਰਸ਼ਿਤਾ, ਧੰਨਵਾਦ।